ਘਰ।
ਅੱਛਾ, ਜਿਹੜਾ ਬੱਚਾ ਗੋਦ ਤੇ ਜਿਹੜਾ ਵੇਚਿਆ, ਕੀ ਹੈ ਪੂਰਾ ਮਾਮਲਾ, ਕੀ ਹੈ ਸਮਝਾਓ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, ਡੇਢ ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ, ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਅਹ, ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ ਪੰਜ ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ। ਸਾਰੇ ਕਹਿੰਦੇ ਵੀ ਤੂੰ ਹੁਣ ਜਵਾਕ ਦੇ ਦੇ। ਮੇਰਾ ਪਾਪਾ ਸਾਰਾ ਕਹਿ- ਇਹਨੇ ਆਖਿਆ ਸੀਗਾ ਉਸ ਦਿਨ, ਕਹਿੰਦਾ ਤੂੰ ਚੱਲ ਦੇ ਆਵੋ, ਕਹਿੰਦਾ ਗੋਦ ਪਾ ਦੋ ਕਿਸੇ ਚੰਗੇ ਘਰ ਦੇ। ਫਿਰ ਮੇਰੇ ਤਾਏ ਸਹੁਰੇ ਨੇ ਆਖਿਆ, ਕਹਿੰਦਾ ਮੈਂ ਦਵਾ ਦਿੰਦਾ, ਕਹਿੰਦਾ ਕਿਸੇ ਚੰਗੇ ਘਰ ਨੂੰ, ਠੀਕ ਹੈ ਨਾ। ਉਹ ਵੀ ਇਹਨਾਂ ਦੇ ਗ- ਸਾਹਮਣੇ ਗੱਲ ਹੋਈ, ਇਹਨਾਂ ਨੂੰ ਆਖਿਆ ਮੰਜੇ ਤੇ ਬੈਠੇ ਵੀ ਚੰਗੇ ਘਰ ਦੇ ਗੋਦ ਪਾ ਦਿੰਦੇ ਆ, ਮੇਰੇ ਤਾਏ ਸਹੁਰੇ ਨੇ ਆਖਿਆ ਜੀ।
ਕਿੰਨੇ ਪੈਸੇ ਲਏ ਫਿਰ ਤੁਸੀਂ ਬੱਚੇ ਤੋਂ?
ਉਹਨਾਂ ਤੋਂ ਇੱਕ ਅੱਸੀ ਲਿੱਤਾ ਜੀ।
ਕੀ ਕੀਤਾ ਪੈਸਿਆਂ ਦਾ?
ਪੈਸਿਆਂ ਦਾ ਬੈੱਡ, ਅਲਮਾਰੀ, ਸੋਫਾ ਲਿਆਂਦਾ ਜੀ।
ਤੇ ਹੋਰ?
ਤੇ ਬਾਕੀ ਚਿੱਟੇ ਚੜਾ ਕੇ ਜੀ ਕੱਪੜੇ ਲਿਆਂਦੇ ਸੀਗੇ ਪਾਉਣ ਵਾਸਤੇ।
ਕਿੰਨੇ ਚਿਰ ਤੋਂ ਚਿੱਟਾ ਲਾਉਣ?
ਡੇਢ ਸਾਲ ਤੋਂ।
ਕਿੰਨਾ ਪੜ੍ਹੀਆਂ?
ਦਸ ਪੜ੍ਹੀ ਹੋਈ ਹੈ।
ਇਹਦੇ ਨਾਲ ਕਿਵੇਂ ਮੁਲਾਕਾਤ ਹੋਈ?
ਇੰਸਟਾਗ੍ਰਾਮ ਤੋਂ ਗੱਲ ਹੋਈ ਸੀ।
ਕਿੰਨੇ ਪੜ੍ਹੀਆਂ?
ਟੈਂਥ ਕਰੀ ਹੋਈ ਹੈ।
ਖੇਡਾਂ 'ਚ ਕੀ ਕੀਤਾ ਹੋਇਆ?
ਸਟੇਟ ਲੈਵਲ ਖੇਡੀ ਹੋਈ ਹੈ।
ਫਿਰ ਇਸ ਦਲਦਲ ਚੋਂ ਤੇ ਨਿਕਲਣ ਦੀ ਕੋਸ਼ਿਸ਼ ਨਹੀਂ ਕੀਤੀ?
ਨਹੀਂ ਜੀ, ਛੁੱਟਿਆ ਨਹੀਂ ਗਈ। ਛੱਡਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਪਰ ਛੱਡਿਆ ਨਹੀਂ ਗਿਆ ਗਈ।
ਤੇ ਹੁਣ ਕੀ ਮੰਗ ਕੀ ਹੈ ਤੇ?
ਮੈਂ ਪੁੱਤ ਆਪਣਾ ਵਾਪਸ ਲੈਣਾ ਚਾਹੁੰਦੀ ਹਾਂ।
ਹੁਣ ਪਾਲ ਲੈਂਗੇ ਫਿਰ ਉਹਨੂੰ?
ਹਾਂਜੀ।
ਤੁਸੀਂ ਬੱਚਾ ਜਿਹੜਾ ਖਰੀਦਿਆਗਾ, ਤੇਰੇ ਭਰਾ ਨੇ ਮੁੱਲ ਲੈਤਾ, ਕਿਵੇਂ ਤੁਹਾਨੂੰ ਲੱਗਦੀ ਇਸ ਚਾਹੀ ਕੀ ਗੱਲ?
ਜੀ ਅਸੀਂ ਖਰੀਦਿਆ ਨਹੀਂ ਹੈਗਾ, ਅਸੀਂ ਤਾਂ ਪਾਲਣ ਵਾਸਤੇ ਲੈਤਾ ਹੈਗਾ। ਇਹ ਮੇਰਾ ਭਾਈ ਆ ਤੇ ਭਰਜਾਈ ਆ, ਇਹਨਾਂ ਕੋਲ ਚਾਰ ਕੁੜੀਆਂ। ਬਸ ਉਹ ਕਹਿੰਦੇ ਵੀ ਉਹ ਨਸ਼ਾ ਕਰਦੇ ਸੀਗੇ ਦੋਨੇ ਜੀ, ਤੇ ਉਹਨਾਂ ਦੀ ਉਹ ਕਹਿੰਦੇ ਸਾਡੇ ਤੋਂ ਪਾਲ ਪੋਸ਼ਣ ਨਹੀਂ ਹੁੰਦਾ ਇਹਦਾ। ਉਦੋਂ ਦਾ ਦਾਦਾ ਵੀ ਕਹਿੰਦੇ, ਘਰ ਪਰਿਵਾਰ ਵਾਲਿਆਂ ਨੇ ਵੀ ਕਹਿਤਾ ਵੀ ਨਹੀਂ ਹੁੰਦਾ। ਉਹਨਾਂ ਦੀ ਖੁਦ ਦੀ ਉਹਦੀ ਦਾਦੀ ਵੀ ਬੱਚੇ ਦੀ ਨਾ ਨਸ਼ਾ ਕਰਦੀ ਸੀਗੀ, ਤੇ ਉਹ ਕਹਿੰਦੇ ਸਾਡੇ ਤੋਂ ਨਹੀਂ ਪਲਦਾ, ਵੀ ਅਸੀਂ ਗੋਦ ਦੇਣਾ ਚਾਹੁੰਦੇ ਆ। ਸਾਨੂੰ ਵੀ ਬੱਚੇ ਦੀ ਚਾਹਨਾ ਸੀ। ਮੇਰੇ ਭਾਈ ਕੋਲ ਚਾਰ ਗੁੱਡੀਆਂ ਸੀ ਜੀ। ਪਹਿਲੇ ਦੋ ਗੁੱਡੀਆਂ ਬਾਅਦ ਕਾਕੂ ਹੋਇਆ, ਡੈਥ ਹੋ ਗਈ, ਉਦੋਂ ਬਾਅਦ ਦੋ ਗੁੱਡੀਆਂ ਹੋਈਆਂ। ਫਿਰ ਇਹ ਸਾਨੂੰ ਵੀ ਲਾਲਚ ਸੀ ਬੱਚੇ ਦਾ, ਤੇ ਵੀ ਉਹਨਾਂ ਨੇ ਕਹਿਤਾ ਵੀ ਅਸੀਂ ਨਹੀਂ ਪਾਲ ਸਕਦੇ, ਜੇ ਤੁਸੀਂ ਰੱਖ ਸਕਦੇ ਰੱਖ ਲਓ।
ਹੁਣ ਤੁਸੀਂ ਕਿੰਨੇ ਚਿਰ ਤੋਂ ਲ- ਰੱਖ ਰਹੇ ਹੋ ਬੱਚੇ ਨੂੰ?
ਢਾਈ ਮਹੀਨੇ। ਬੱਚੇ ਦੀ ਹਾਲਤ ਬਹੁਤ ਜ਼ਿਆਦਾ ਨਜਾਇਜ਼ ਖਰਾਬ ਸੀਗੀ, ਤੇ ਅਸੀਂ ਨਾ ਟ੍ਰੀਟਮੈਂਟ ਵੀ ਕਰਾਇਆ, ਦਵਾਈ ਬੂਟੀ, ਪੇਟ ਬਹੁਤ ਜ਼ਿਆਦਾ ਖਰਾਬ ਸੀ ਇਹਦਾ। ਤੇ ਉਦੋਂ ਪਹਿਲੋਂ ਵਾਲੀ ਵੀਡੀਓ ਤੁਸੀਂ ਹੋਊਗੀ ਤੁਹਾਡੇ ਕੋਲੇ ਫੋਟੋਆਂ, ਤੇ ਹੁਣ ਵਾਲੀ ਦੇਖ ਲਓ ਵੀ ਕਿੱਦਾਂ ਦਾ ਚਿਹਰਾ ਇਹਦਾ।
ਅਸੀਂ ਪਾਲਣ ਪੋਸ਼ਣ ਵਾਸਤੇ ਲੈਤਾ ਤੇ ਕੋਈ ਅਸੀਂ ਪੈਸਾ ਧੇਲਾ ਨਾ ਦਿੱਤਾ ਨਾ ਲੈਤਾ, ਤੇ ਉਹਨਾਂ ਨੇ ਆਪਦੀ ਖੁਸ਼ੀ ਨਾਲ ਦਿੱਤੇ ਆ।
ਕੋਰਟ ਦੇ ਵਿੱਚ ਸਾ
ਕੋਰਟ ਦੇ ਵਿੱਚ ਸਾਰਾ ਕੁਝ ਹੋਇਆਗਾ ਵੀ ਅਸੀਂ ਕੋਈ ਚੋਰੀ ਨਹੀਂ ਕੀਤਾ, ਕੋਈ ਧੱਕੇ ਨਾਲ ਨਹੀਂ ਖੋਤਾ ਜਾਂ ਜ਼ਬਰਦਸਤੀ ਨਹੀਂ ਕੀਤੀ।
ਸਾਰਾ ਕੁਝ।
ਬਸ ਸਾਨੂੰ ਜੀ ਬਸ ਬੱਚੇ ਦੀ ਚਾਹਨਾ ਸੀਗੀ ਵੀ ਮੇਰੇ ਭਰਾ ਕੋਲੇ ਚਾਰ ਗੁੱਡੀਆਂ ਸੀ, ਇਸ ਕਰਕੇ ਇਸ ਦਾ ਪਾਲਣ ਵਾਸਤੇ ਲੈਤਾ।
ਇਹਦੀ ਵਧੀਆ ਪਰਵਰਿਸ਼ ਬਣ ਬਣ ਜੂਗੀ ਜੀ।
ਔਰ ਉਹ ਆਪਣਾ ਝੂਠੇ ਨੇ ਜਿਹੜੇ ਲਾ ਰਹੇ ਨਾ ਵੀ ਇਹਨਾਂ ਨੇ ਮੁੱਲ ਖਰੀਦਿਆ ਜਾਂ ਇਹਨਾਂ ਨੇ ਮੁੱਲ ਲੈਤਾ, ਇਹੋ ਜੀ ਗੱਲ ਕੋਈ ਨਹੀਂ ਹੈਗੀ ਜੀ, ਸਾਰੇ ਝੂਠੇ ਨੇ।
ਨਹੀਂ, ਹੁਣ ਹੁਣ ਉਹਨਾਂ ਨੇ ਤੁਹਾਡੇ ਤੇ ਦਾਵਾ ਕਿਉਂ ਠੋਕਾ ਕਿ ਬੱਚੇ ਕੀ ਕਰਨ ਵਾਸਤੇ ਲੈ ਕੇ ਆਏ ਹੋ?
ਇਹ ਸਾਨੂੰ ਨਹੀਂ ਪਤਾ ਜੀ ਹੁਣ ਉਹ ਕਿੱਥੋਂ ਉੱਠੇ ਨੇ ਉਹ। ਉਦੋਂ ਪਹਿਲਾਂ ਹੁਣ ਢਾਈ ਮਹੀਨੇ ਹੋ ਗਏ, ਉਦੋਂ ਪਹਿਲਾਂ ਤਾਂ ਉਹਨਾਂ ਨੂੰ ਕੁਛ ਅਕਲ ਨਹੀਂ ਆਈ ਤੇ ਹੁਣ ਕੀ ਤਾਂ ਕਿਸੇ ਦੇ ਪਿੱਛੇ ਲੱਗੇ ਆ, ਕੀ ਕਰਿਆ। ਕੱਲ ਸਾਡੀ ਬੱਚੇ ਦੀ ਮਾਂ ਨਾਲ ਗੱਲ ਹੋਈ, ਉਹ ਮੈਨੂੰ ਕਹਿਣ ਲੱਗੀ ਕਿ ਦੀਦੀ, ਮੈਨੇ ਆਖਿਆ ਤੁਸੀਂ ਆਪ ਦਿੱਤਾ ਸੀ, ਤੁਹਾਡੇ ਤੋਂ ਖੋਤਾ ਤਾਂ ਨਹੀਂ। ਇਹ ਦੀਦੀ ਕਹਿੰਦੀ ਅਸੀਂ ਲੈ ਵੀ ਅਸੀਂ ਨਹੀਂ ਕਰਿਆ। ਕਹਿੰਦੀ ਕਹਿੰਦੀ ਇੱਕ ਮੇਰੀ ਭੈਣ ਤੇ ਮੇਰੀ ਭੈਣ ਦੀ ਜਠਾਣੀ ਆ, ਕਹਿੰਦੀ ਇਹ ਮੈਨੂੰ ਧੱਕੇ ਨਾਲ ਲਿਆਇਆ ਕੁੱਟ ਕੇ ਵੀ ਤੂੰ ਥਾਣੇ ਦਰਖਾਸਤ ਦੇ। ਹੁਣ ਐ ਨਹੀਂ ਪਤਾ ਵੀ ਉਹਦੀ ਕੀ ਵਜ੍ਹਾ ਉਸ ਗੱਲ ਦੇ ਵਿੱਚ ਧੱਕੇ ਨਾਲ ਮਾਂ ਨੂੰ ਲੈ ਕੇ ਆਂਦੀ ਥਾਣੇ 'ਚ ਕੀ ਨਾ, ਉਹ ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ।
ਬਸ ਬਸ।
ਹਾਂਜੀ।
ਰੰਗਾਰਾਮ ਜੀ, ਤੁਹਾਡੇ ਪਰਿਵਾਰ ਤੇ ਦੋਸ਼ ਲੱਗੇ ਨੇ ਵੀ ਤੁਸੀਂ ਇਹ ਬੱਚਾ ਜਿਹੜਾ ਖਰੀਦਿਆ ਹੈ ਬਰੇਟੇ ਤੋਂ, ਮੁੱਲ ਖਰੀਦੇਗਾ, ਕੀ ਸੱਚਾਈ ਇਹਦੇ ਵਿੱਚ?
ਕੋਈ ਮੁੱਲ ਨਹੀਂ ਖਰੀਦਿਆ ਸਰ। ਅਸੀਂ ਮੰਦਿਰ 'ਚ ਬੈਠੇ ਸੀਗੇ ਜੀ, ਉੱਥੇ ਜਦੋਂ ਆਏ ਇਹ ਮੰਦਿਰ ਦੇ ਵਿੱਚ, ਇਹ ਕਹਿੰਦੇ ਵੀ ਸਾਡੇ ਤੋਂ ਪਾਲਣ ਪੋਸ਼ਣ ਨਹੀਂ ਹੋ ਰਿਹਾ।
ਨਸ਼ਾ ਕਰਦੇ ਸੀ ਦੋਨੇ ਜੀ।
ਠੀਕ ਹੈ ਜੀ, ਨਸ਼ਾ ਨਹੀਂ ਕਰਦੇ ਆਪਣਾ। ਇਹ ਮੇਰੇ ਭਰਾ ਦੇ ਚਾਰ ਕੁੜੀਆਂ ਨੇ। ਠੀਕ ਹੈ ਜੀ। ਅਸੀਂ ਆਖਿਆ ਜੇ ਤੁਹਾਡਾ ਨਹੀਂ ਪਾਲਣ ਪੋਸ਼ਣ ਹੁੰਦਾ ਤੇ ਮੇਰੇ ਭਾਈ ਦੇ ਚਾਰ ਕੁੜੀਆਂ ਨੇ, ਇਹਦਾ ਪਾਲਣ ਪੋਸ਼ਣ ਅਸੀਂ ਕਰ ਸਕਦੇ ਹਾਂ। ਠੀਕ ਹੈ ਜੀ।
ਪੰਜ ਰੁਪਏ ਨਾ ਕਹਿੰਦੇ
ਕੋਈ ਅਸੀਂ ਕਿਸੇ ਨਾਲ ਕੋਈ ਲੈਣ ਦੇਣ ਕੁਛ ਨਾ ਕੀਤਾ ਨਾ ਦਿੱਤਾ। ਠੀਕ ਹੈ ਜੀ।
ਜਿਹੜੇ ਪੈਸਿਆਂ ਦੇ ਤੇ ਲਾਂਦੇ ਝੂਠੇ ਨੇ ਸਾਰੇ।
ਇਹਨਾਂ ਦਾਦੇ ਨਾਲ ਵੀ ਜਿਹੜੇ ਇਹ ਕਹਿ ਰਹੇ ਨੇ ਵੀ ਪੈਸੇ ਉਹ ਕਰੇ ਨੇ, ਆਹ ਕਰੇ ਨੇ, ਵਾਹ ਕਰੇ ਨੇ, ਕੋਈ ਪੈਸੇ ਵਾ- ਦੀ ਗੱਲਬਾਤ ਨਹੀਂ ਹੋਈ ਜੀ। ਤਿੰਨ ਤਾਂ ਚਾਰ ਮਹੀਨੇ ਦਾ ਟ੍ਰੀਟਮੈਂਟ ਵੀ ਚੱਲਿਆ ਜੀ ਬੱਚੇ ਦਾ। ਢਿੱਲਾ ਮਿੱਸਾ ਸੀਗਾ ਜੀ ਇਹ। ਦਵਾਈ ਬੂਟੀ ਅਸੀਂ ਦਵਾਤੀ ਇਹਨੂੰ ਜਵਾਕ ਨੂੰ। ਉਸ ਉਸ ਸਮੇਂ ਦੀ ਹਾਲਤ ਹੋਰ ਸੀਗੀ ਜੀ, ਅੱਜ ਇਹਦੀ ਹਾਲਤ ਹੁਣ ਦੇ ਲੋਕ ਨਹੀਂ ਸੀ।
ਜਿਹੜਾ ਬੱਚਾ ਤੁਸੀਂ ਇਹ ਗੋਦ ਲਿੱਤਾਗਾ, ਇਹ ਕੀ ਕੋਈ ਪ੍ਰਕਿਰਿਆ ਪ੍ਰਕਿਰਿਆ ਵੀ ਅਪਣਾਈ ਤੁਸੀਂ ਕੋਈ ਕਾਨੂੰਨੀ ਕੋਈ?
ਹਾਂਜੀ। ਹਾਂਜੀ, ਕੋਰਟ ਰਾਹੀਂ ਲੈਤਾ ਜੀ ਆਪਾਂ। ਉੱਥੇ ਕੋਰਟ 'ਚ ਸਾਰੀ ਦਾ ਆਪਣੇ ਦਸਤਾਵੇਜ਼ ਸਾਡੇ ਕੋਲ ਨੇ ਜੀ।
ਹਾਂ, ਲਿਖਤ ਪੱਤਰ।
ਉੱਥੇ ਸਾਰਾ ਕੁਝ ਲਿਖਤ ਪੜਤ ਕਰਾਈ ਇਹਨਾਂ ਨੇ, ਇਹਨਾਂ ਦੇ ਆਧਾਰ ਕਾਰਡ, ਡਾਕੂਮੈਂਟ ਸਾਰੇ ਲੱਗੇ ਨੇ ਜੀ।
ਕਿੰਨੇ ਚਿਰ ਤੋਂ ਪਰਵਰਿਸ਼ ਕਰਨ ਤੁਸੀਂ ਬੱਚੇ ਦੀ ਹੁਣ ਲਗਾਤਾਰ?
ਤੇ ਹੁਣ
ਇਹਨੂੰ ਹੋ ਗਏ ਢਾਈ ਮਹੀਨੇ ਹੋ ਗਏ।
ਹੁਣ ਬੱਚੇ ਦੀ ਸਿਹਤ ਕਿਵੇਂ ਹੈਗੀ?
ਸਿਹਤ ਵਧੀਆ ਜੀ ਹੁਣ।
ਕੋਈ
ਹੁਣ ਫਿਰ ਕੀ ਕਾਰਨ ਹੋਇਆ ਉਹਨਾਂ ਨੇ ਆ ਕੇ ਤੁਹਾਡੇ ਤੇ ਉਹਦਾ ਵੀ ਬੱਚਾ ਸਾਡਾ ਤੁਸੀਂ ਵੀ ਉਹ ਕਰਿਆ, ਹੁਣ ਕੀ ਕਾਰਨ ਹੋਇਆ?
ਹੁਣ ਉਹ ਐਂ ਕਹਿੰਦੇ ਨੇ ਜੀ ਬੱਚਾ ਵੀ ਸਾਡਾ ਇਹਨਾਂ ਨੇ ਲੈਤਾ ਗਾ ਜੀ ਬੱਚਾ ਦਾ। ਮੈਂ ਕਿਹਾ ਅਸੀਂ ਲੈਤਾ ਗਾ, ਤੁਸੀਂ ਕਹਿੰਦੇ ਸਾਨੂੰ ਵੀ ਸਾਡੇ ਤੋਂ ਨਹੀਂ ਪਾਲਣ ਪਾਲਣ ਪੋਸ਼ਣ ਨਹੀਂ ਹੁੰਦਾ।
ਵੀ ਅਸੀਂ ਕੋਈ ਚੋਰੀ ਤਾਂ ਨਹੀਂ ਕਰਿਆ ਹੈਗਾ।
ਉਦੋਂ ਬੱਚਾ ਉਸ ਆਪਦੀ ਸਹਿਮਤੀ ਨਾਲ ਦੇ ਗਏ ਨੇ ਸਾਨੂੰ ਜੀ। ਸਾਡਾ ਕੋਈ ਲੈਣਾ ਵੀ ਚੱਲ ਸਕਾ।
ਘਰ ਪਰਿਵਾਰ ਦੀ ਉਹਨਾਂ ਦੀ ਵੀ ਸਹਿਮਤੀ ਸੀ।
ਮੇਰੇ ਕੋਲ ਕੋਲ ਚਾਰ ਕੁੜੀਆਂ ਨੇ ਜੀ। ਪਹਿਲਾਂ ਮੇਰੇ ਭਰਾ ਦੇ ਲੜਕਾ ਹੋਇਆ ਸੀ, ਉਹਦੇ ਹੁਣ ਸਾਰੀ ਡੈਥ ਹੋ ਗਈ ਸੀ।
ਇਹਦੇ ਵਿੱਚ ਕੋਈ ਪੈਸੇ ਦਾ ਲੈਣ ਦੇਣ ਤਾਂ ਨਹੀਂ ਹੋਇਆ ਕੋਈ?
ਨਾ ਨਾ ਜੀ, ਕੋਈ ਪੈਸੇ ਲੈਣ ਦੇ ਨਹੀਂ।
ਝੂਠੇ ਤੌਰ ਤੇ। ਝੂਠਾ ਇਲਜ਼ਾਮ।
ਬਸ ਕੋਈ।
ਗੁਲਜ਼ਾਰ ਸਿੰਘ ਖਡਾਲ ਪਿੰਡ ਤੋਂ ਸੀ। ਇਹਨਾਂ ਦੇ ਬੱਚਾ ਸੀ, ਇਹਦੀ ਵਾਈਫ ਗੁਰਮਨ ਕੌਰ। ਇਹਨਾਂ ਦੇ ਬੱਚੇ ਨੂੰ ਗੋਦ ਲੈ ਲਿਆ ਸੀਗਾ ਸੰਜੂ ਨੇ, ਸਨ of Charandas ਨੇ, ਉਹਦੀ ਵਾਈਫ ਆਰਤੀ ਆ। ਉਹ ਬਿਮਾਰ ਹੋ ਗਿਆ ਸੀਗਾ।
ਉਹਨਾਂ ਨੂੰ ਸਾਂਭਿਆ ਘੱਟ ਜਾਂਦਾ ਸੀਗਾ। ਉਹਨਾਂ ਦੀ ਜਾਨ ਪਛਾਣ ਹੋ ਗਈ ਇੱਥੇ ਬੁਢਲਾਡੇ, ਉਹਨਾਂ ਲੈ ਲਿਆ। ਉਹਨਾਂ ਨੇ ਇਲਾਜ ਵੀ ਕਰਾਇਆ ਪੰਦਰਾਂ ਵੀਹ ਦਿਨ ਤੇ ਉਹਨਾਂ ਦੇ ਚਾਰ ਬੇਟੀਆਂ ਸੀਗੀਆਂ ਸੰਜੂ ਦੇ। ਉਹਨਾਂ ਨੂੰ ਲੋੜ ਸੀ ਬੱਚੇ ਦੀ, ਕਿਸੇ ਨੇ ਤਾਲਮੇਲ ਕਰਾਤਾ ਤਾਂ ਉਹਨਾਂ ਨੇ ਗੋਦ ਦਾ ਐਫੀਡੇਵਿਟ ਬਣਾ ਲਿਆ, ਗੋਦ ਲੈ ਲਿਆ ਸੀਗਾ।
ਇਹ ਲੀਗਲੀ ਅਡਾਪਟ ਕੀਤਾ?
ਹਾਂਜੀ।
ਲੀਗਲੀ ਅਡਾਪਟ ਕੀਤਾ ਸੀ?
ਆ ਹੈਗਾ ਐਫੀਡੇਵਿਟ।
ਸਰ, ਇੱਕ ਨਿਊਜ਼ 'ਚ ਚੱਲ ਰਿਹਾ ਜਿਹੜਾ ਵੀ ਅਸੀਂ ਇਹ ਨਸ਼ਾ ਲੈਂਦੇ ਸੀ ਜਾਂ ਅਸੀਂ ਨਸ਼ਾ ਕਰਦੇ ਸੀ, ਇਹ ਕੋਈ
ਇਹ ਸੰਦੀਪ ਤੇ ਗੁਰਮਨ ਕੌਰ ਦਾ ਕਹਿ ਰਹੇ ਨੇ ਵੀ ਨਸ਼ਾ ਕਰਦੇ ਸੀਗੇ ਜਾਂ ਵੀ ਕਰਦੇ ਨੇ, ਪਰ ਉਹ ਸਾਡੇ ਕੋਲ ਜੇ ਆਈ ਨਹੀਂ ਕੋਈ ਗੱਲਬਾਤ। ਪਹਿਲਾਂ ਕਿਤੇ ਕਰਦੇ ਸੀਗੇ, ਉਦੋਂ ਦਵਾਈ ਦਵਾਈ ਉਹਨਾਂ ਨੇ ਲੈ ਲਈ ਸੀਗੀ, ਅਹ ਪੁਲਿਸ ਨੇ ਵੀ ਦਵਾਈ ਉਹਨਾਂ ਨੂੰ ਦਵਾਈ, ਤਿੰਨ ਚਾਰ ਪੰਜ ਮਹੀਨੇ ਪਹਿਲਾਂ ਦੀ ਕੋਈ ਗੱਲਬਾਤ ਆ।
ਕੋਈ ਪੈਸੇ ਦਾ ਮਾਮਲਾ ਵੀ ਜਿਹੜਾ ਕਹਿ ਰਹੇ ਨੇ ਵੀ ਇੱਕ ਸੀ?
ਨਹੀਂ, ਪੈਸਿਆਂ ਦਾ ਕੋਈ ਅਜੇ ਮਾਮਲਾ ਸਾਹਮਣੇ ਨਹੀਂ ਆਇਆ। ਉਹ ਤਾਂ ਵੈਸੇ ਹੀ ਉਹ ਬੱਚੇ ਦਾ ਇਲਾਜ ਜਾਂ ਉਹਦਾ ਉਹਨਾਂ ਨੂੰ ਦਿੱਤੇ ਸੀ ਉਹਨਾਂ ਨੇ ਵੀ ਆ ਕਰ ਰਿਹਾ, ਹਸਪਤਾਲ ਜਾਂ ਦਾਖਲ ਸੀਗਾ, ਉਹਦੀ ਉਹ ਹੈਗੀ ਆ ਕੋਈ ਉਹ ਨਹੀਂ।
ਹੁਣ ਆਪਾਂ ਅਲਟੀਮੇਟਲੀ ਕੀ ਕਰ ਰਹੇ ਹਾਂ?
ਅਲਟੀਮੇਟਲੀ ਬਾਲ ਵਿਭਾਗ ਵਾਲੇ ਆ ਗਏ ਇੱਥੇ, ਉਹ ਦੱਸਦੇ ਆ, ਬਾਕੀ ਦੂਸਰੇ ਉਹਨਾਂ ਦੀ ਅਮ, ਮਾਂ ਪਿਓ ਦੀ ਬ- ਬੱਚੇ ਦੀ ਉਹਦੀ ਵਾਈਡ ਲੈ ਕੇ ਜੋ ਵੀ ਹੋਊਗਾ, ਜੇ ਤਾਂ ਜਿੱਧਰਲੇ ਪਾਸੇ ਨੂੰ ਚੱਲੂਗੀ ਕੋਈ ਗੱਲਬਾਤ, ਉਹ ਹੋ ਜਾਊਗੀ ਕਾਰਵਾਈ, ਨਹੀਂ ਉਹਨਾਂ ਨੂੰ ਆਪਦਾ ਸੈਟੀਸਫਾਈ ਕਰ।
ਫਿਲਹਾਲ ਬੱਚਾ ਜੀ ਆਪਣੀ ਕਸਟਡੀ 'ਚ ਹੈ ਜਾਂ?
ਹੈ ਬੱਚਾ ਬੱਚਾ ਆਰਤੀ ਕੋਲੇ, ਵਾਈਫ ਆਫ ਸੰਜੂ ਕੋਲੇ, ਉਹਨਾਂ ਕੋਲੇ ਆ ਤੇ ਇੱਥੋਂ ਗਏ ਨੇ ਤੇ ਠੀਕ ਠਾਕ ਆ ਬੱਚਾ, ਬੱਚੇ ਦੀ ਕੋਈ ਗੱਲ ਨਹੀਂ।
ਜੀ।
ਉਹ ਬਾਲ ਵਿਭਾਗ ਹੁਣ ਉਹਨਾਂ ਦੀ ਬਣ ਗਈ ਜ਼ਿੰਮੇਵਾਰੀ, ਜੇ ਕੋਈ ਵੀ ਉਹਨੂੰ ਦੁੱਖ ਤਕਲੀਫ ਹੁੰਦੀ ਆ ਉਹਨੂੰ ਸਾਂਭਣਗੇ ਜਾਂ ਉਹਨਾਂ ਤੋਂ ਸੰਭਾਉਣਗੇ। ਅਜੇ ਬੱਚਾ ਉਹਨਾਂ ਦੇ ਕੋਲੇ ਹੀ ਆ।